ਸੁਖਬੀਰ ਸਿੰਘ ਬਾਦਲ ਨੇ ਆਖਿਰਕਾਰ ਪ੍ਰਧਾਨਗੀ ਛੱਡਣ ਦਾ ਮਨ ਬਣਾ ਲਿਆ। ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਛੱਡਣ ਜਾ ਰਹੇ ਨੇ ਤੇ ਇਹ ਪੰਜ ਆਗੂ ਹੁਣ ਅਕਾਲੀ ਦਲ ਦੀ ਕਮਾਨ ਸੰਭਾਲਣਗੇ। ਇਹਨਾਂ ਪੰਜਾਂ ਆਗੂਆਂ ਦੇ ਵੱਲੋਂ ਅਕਾਲੀ ਦਲ ਦੀ ਕਮਾਨ ਸੰਭਾਲੀ ਜਾਣੀ ਹੈ। ਸੁਖਬੀਰ ਸਿੰਘ ਬਾਦਲ ਹੁਣ ਪ੍ਰਧਾਨਗੀ ਤੋਂ ਲਾਂਭੇ ਹਟਣ ਜਾ ਰਹੇ ਨੇ। ਕਦੋਂ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਤੋਂ ਅਸਤੀਫਾ ਦੇਣਗੇ ਅਤੇ ਕਿਹੜਾ ਸੈਟਅਪ ਲਿਆਂਦਾ ਜਾ ਰਿਹਾ ਹੈ ਵਿਰੋਧੀਆਂ ਨੂੰ ਚਿੱਤ ਕਰਨ ਦੇ ਲਈ, ਉਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਸ਼੍ਰੋਮਣੀ ਅਕਾਲੀ ਦਲ ਇੱਕ ਐਸੇ ਮੋੜ ਤੇ ਖੜਾ ਹੈ ਕਿ ਜੇਕਰ ਉਹ ਗਲਤ ਪਾਸੇ ਮੁੜ ਗਿਆ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਮਾੜਾ ਮੋਟਾ ਕੁਝ ਬਚਿਆ ਉਹਦਾ ਵੀ ਕੱਖ ਨਹੀਂ ਰਹਿਣਾ। ਇਸੇ ਕਰਕੇ ਚਾਹੇ ਬਾਗੀਆਂ ਦਾ ਧੜਾ ਹੋਵੇ ਤੇ ਚਾਹੇ ਹੋਵੇ ਸੁਖਬੀਰ ਸਿੰਘ ਬਾਦਲ ਵਾਲਾ ਧੜਾ, ਦੋਵੇਂ ਆਪੋ ਆਪਣੀ ਚਾਰਾਜੋਈ ਚ ਨੇ ਕਿ ਕਿਹੜਾ ਅਕਾਲੀ ਦਲ ਨੂੰ ਸਹੀ ਮੋੜ ਵਾਲੇ ਪਾਸੇ ਲੈ ਕੇ ਜਾਂਦਾ। ਪਰ ਸੁਖਬੀਰ ਸਿੰਘ ਬਾਦਲ ਨੇ ਸਿੱਧੇ ਨਹੀਂ ਭਾਵੇਂ ਅਸਿੱਧੇ ਰੂਪ ਦੇ ਵਿੱਚ ਝੁੰਦਾ ਕਮੇਟੀ ਦੀਆਂ ਰਿਪੋਰਟਾਂ ਨੂੰ ਲਾਗੂ ਕਰਨ ਦਾ ਫੈਸਲਾ ਕਰ ਲਿਆ। ਇਸੇ ਫੈਸਲੇ ਤਹਿਤ ਹੀ ਸੁਖਬੀਰ ਸਿੰਘ ਬਾਦਲ ਨੇ ਆਪਣੀ ਪ੍ਰਧਾਨਗੀ ਤੋਂ ਪਰਾਂ ਹਟਣ ਦਾ ਵੀ ਮਨ ਬਣਾ ਲਿਆ ਤੇ ਉਹਦੇ ਲਈ ਇੱਕ ਨਵਾਂ ਸੈਟਅਪ ਲਿਆਂਦਾ ਜਾ ਰਿਹਾ। ਪੰਜ ਆਗੂ ਹੋਣਗੇ ਉਹ ਜਿਹੜੇ ਆ ਅਕਾਲੀ ਦਲ ਦੀ ਅਗਵਾਈ ਕਰਨਗੇ। ਸੁਖਬੀਰ ਸਿੰਘ ਬਾਦਲ ਦੇ ਇਸ ਪੈਂਤੜੇ ਨੇ ਵਿਰੋਧੀਆਂ ਨੂੰ ਵੀ ਚਿੱਤ ਕੀਤਾ ਤੇ ਪੰਜਾਬ ਦੀ ਅਕਾਲੀ ਪੋਲਿਟਿਕਸ ਦੇ ਅੰਦਰ, ਅਕਾਲੀ ਸਿਆਸਤ ਦੇ ਅੰਦਰ ਇੱਕ ਨਵੀਂ ਰੂਹ ਫੂਕਣ ਵਾਲੀ ਗੱਲ ਵੀ ਕਰ ਦਿੱਤੀ ਹੈ। ਦਰਅਸਲ ਸੁਖਬੀਰ ਸਿੰਘ ਬਾਦਲ ਤੇ ਬਾਗੀ ਲਗਾਤਾਰ ਆਪਸ 'ਚ ਖਹਿਬੜ ਰਹੇ ਸੀ, ਪਰ ਸੁਖਬੀਰ ਸਿੰਘ ਬਾਦਲ ਵੱਲੋਂ ਅਕਾਲੀ ਦਲ 'ਚ ਕੀਤੀਆਂ ਗਈਆਂ ਹੁਣੇ-ਹੁਣੇ ਤਾਜ਼ੀਆਂ ਸਰਗਰਮੀਆਂ ਨੇ ਕਾਫੀ ਕੁਝ ਬਦਲ ਕੇ ਰੱਖ ਦਿੱਤਾ। ਪਹਿਲੀ ਗੱਲ ਕਿ ਉਹਨਾਂ ਨੇ ਵਰਕਿੰਗ ਕਮੇਟੀ ਦਾ ਵਿਸਥਾਰ ਕੀਤਾ, ਪੁਨਰਗਠਨ ਕੀਤਾ, ਉਹਦੇ 'ਚ ਨਵੇਂ ਬੰਦੇ ਲਏ, ਪੁਰਾਣੇ ਕੱਢੇ। ਫਿਰ ਕੋਰ ਕਮੇਟੀ ਨਾਲ ਵੀ ਉਹਨਾਂ ਨੇ ਐਵੇਂ ਕੀਤਾ। ਫਿਰ ਝੁੰਦਾ ਕਮੇਟੀ ਦੀ ਇੱਕ ਅਹਿਮ ਮੰਗ ਕਿ ਸੰਸਦੀ ਬੋਰਡ ਬਣਾਇਆ ਜਾਵੇ, ਤਾਂ ਸੰਸਦੀ ਬੋਰਡ ਦਾ ਗਠਨ ਵੀ ਕੀਤਾ ਤੇ ਉਹਦੀ ਚੇਅਰਮੈਨ ਜਿਹੜਾ ਹੈ ਉਹ ਬਲਵਿੰਦਰ ਸਿੰਘ ਭੂੰਦੜ ਨੂੰ ਬਣਾਤਾ। ਹੁਣ ਤਾਜ਼ਾ ਖਬਰ ਜਿਹੜੀ ਆ ਰਹੀ ਹੈ ਉਸ ਦੇ ਅਨੁਸਾਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਰਣਨੀਤੀ ਬੜੀ ਤੇਜ਼ੀ ਨਾਲ ਤਬਦੀਲ ਹੋ ਰਹੀ ਹੈ। ਇੱਕ ਪਾਸੇ ਬਾਦਲ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਦਿੱਤੇ ਸਮਰਪਣ ਪੱਤਰ ਤੋਂ ਬਾਅਦ ਫੈਸਲੇ ਦੀ ਉਡੀਕ ਹੈ, ਉਧਰ ਦੂਜੇ ਪਾਸੇ ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਨੇ ਵਰਕਿੰਗ ਕਮੇਟੀ ਦੇ ਕੁਝ ਮੈਂਬਰਾਂ ਦਾ ਪੁਨਰਗਠਨ ਕੀਤਾ, ਕੋਰ ਕਮੇਟੀ ਬਣਾਈ ਤੇ ਹੁਣ ਪਾਰਟੀ ਦਾ ਪਾਰਲੀਮਾਨੀ ਬੋਰਡ, ਸੰਸਦੀ ਬੋਰਡ ਵੀ ਬਣਾਇਆ। ਉਸ ਤੋਂ ਬਾਅਦ ਨਵੰਬਰ ਵਿੱਚ ਡੈਲੀਗੇਟ ਇਜਲਾਸ ਕਰਨ ਦਾ ਐਲਾਨ ਵੀ ਬਹੁਤ ਸਾਰੀਆਂ ਸੰਭਾਵਨਾਵਾਂ ਨੂੰ ਜਨਮ ਦੇ ਰਿਹਾ। ਇਹ ਗੱਲ ਅਸੀਂ ਤੁਹਾਨੂੰ ਕਈ ਦਿਨ ਪਹਿਲਾਂ ਕਹਿ ਚੁੱਕੇ ਹਾਂ। ਹੁਣ ਜਾਣਕਾਰ ਹਲਕਿਆਂ ਤੋਂ ਇਸ ਤਰ੍ਹਾਂ ਦੀਆਂ ਖਬਰਾਂ ਨਿਕਲ ਕੇ ਆ ਰਹੀਆਂ ਨੇ ਤੇ ਇਸ ਤਰ੍ਹਾਂ ਦੀਆਂ ਚਰਚਾਵਾਂ ਸੁਣਾਈ ਦੇ ਰਹੀਆਂ ਨੇ। ਉਹਨਾਂ ਦੇ ਅਨੁਸਾਰ ਇਸ ਗੱਲ ਦੀ ਬਹੁਤ ਜ਼ਿਆਦਾ ਸੰਭਾਵਨਾ ਹੈ ਕਿ ਸੁਖਬੀਰ ਸਿੰਘ ਬਾਦਲ ਨਵੰਬਰ ਵਿੱਚ ਕਰਾਏ ਜਾਣ ਵਾਲੇ ਅਕਾਲੀ ਦਲ ਦੇ ਡੈਲੀਗੇਟ ਇਜਲਾਸ ਦੀਆਂ ਤਰੀਕਾਂ ਦੇ ਐਲਾਨ ਦੇ ਨਾਲ ਹੀ ਅਕਾਲੀ ਦਲ ਦੀ ਪ੍ਰਧਾਨਗੀ ਛੱਡ ਕੇ ਇੱਕ ਪੰਜ ਮੈਂਬਰੀ ਪ੍ਰਧਾਨਗੀ ਮੰਡਲ ਜਾਂ ਕਹਿ ਲਈਏ ਕਿ ਪ੍ਰੈਜ਼ੀਡੀਅਮ ਬਣਾਉਣ ਨੂੰ ਵੀ ਜਿਹੜਾ ਉਹ ਸਹਿਮਤੀ ਦੇਣਗੇ ਤੇ ਉਹਦਾ ਵੀ ਐਲਾਨ ਕਰ ਸਕਦੇ ਨੇ। ਹਾਲਾਂਕਿ ਹੁਣ ਤੱਕ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਪਿੱਛੇ ਹਟਣ ਲਈ ਤਿਆਰ ਨਹੀਂ ਸਨ ਜਾਂ ਫਿਰ ਉਹਨਾਂ ਦੇ ਆਲੇ ਦੁਆਲੇ ਦਾ ਘੇਰਾ ਉਹਨਾਂ ਨੂੰ ਇਹ ਨਹੀਂ ਕਰਨ ਦੇ ਰਿਹਾ ਸੀ, ਪਰ ਹੁਣ ਚਰਚਾ ਹੈ ਕਿ ਉਹ ਇੱਕ ਪੰਜ ਮੈਂਬਰੀ ਪ੍ਰੈਜ਼ੀਡੀਅਮ ਬਣਾ ਸਕਦੇ ਨੇ ਜੋ ਡੈਲੀਗੇਟ ਇਜਲਾਸ ਤੱਕ ਕੰਮਕਾਜ ਦੇਖੇਗਾ। ਸੰਭਾਵੀ ਤੌਰ ਤੇ ਇਸ ਪ੍ਰੈਜ਼ੀਡੀਅਮ ਦਾ ਕੰਮਕਾਜ ਡੈਲੀਗੇਟ ਇਜਲਾਸ ਤੱਕ ਪਾਰਟੀ ਦਾ ਕੰਮ ਚਲਾਉਣਾ ਤੇ ਇਜਲਾਸ ਵਿੱਚ ਨਵੇਂ ਪ੍ਰਧਾਨ ਦੀ ਚੋਣ ਕਰਵਾਉਣਾ ਵੀ ਹੋ ਸਕਦਾ ਹੈ। ਚਰਚਾ ਹੈ ਕਿ ਇਸ ਪ੍ਰੈਜ਼ੀਡੀਅਮ ਦੇ ਅੰਦਰ, ਇਸ ਪ੍ਰਧਾਨਗੀ ਮੰਡਲ ਦੇ ਅੰਦਰ ਪੰਜ ਮੈਂਬਰਾਂ ਵਿੱਚੋਂ ਤਿੰਨ ਸੀਨੀਅਰ ਆਗੂ, ਯਾਨੀ ਕਿ ਪੁਰਾਣੇ ਆਗੂ ਸ਼ਾਮਲ ਕੀਤੇ ਜਾਣਗੇ ਤੇ ਦੋ ਨੌਜਵਾਨ ਆਗੂਆਂ ਨੂੰ ਇਸ ਪ੍ਰੈਜ਼ੀਡੀਅਮ ਦਾ ਹਿੱਸਾ ਬਣਾਇਆ ਜਾਵੇਗਾ। ਵੈਸੇ ਇਹ ਸਪਸ਼ਟ ਹੈ ਕਿ ਜੇਕਰ ਡੈਲੀਗੇਟ ਇਜਲਾਸ ਦੀ ਮੀਟਿੰਗ ਵਿੱਚ ਚੋਣ ਹੁੰਦੀ ਹੈ ਤਾਂ ਸੁਖਬੀਰ ਸਿੰਘ ਬਾਦਲ ਫਿਰ ਪ੍ਰਧਾਨਗੀ ਲਈ ਉਮੀਦਵਾਰ ਹੋਣਗੇ। ਇਹ ਵੀ ਚਰਚਾ ਹੈ ਕਿ ਉਹ ਆਪਣੇ ਮੁਕਾਬਲੇ ਕਿਸੇ ਹੋਰ ਨੂੰ ਵੀ ਪ੍ਰਧਾਨਗੀ ਦੀ ਚੋਣ ਲੜਨ ਤੋਂ ਨਹੀਂ ਰੋਕਣਗੇ, ਕਿਉਂਕਿ ਇਹ ਸਪਸ਼ਟ ਹੈ ਕਿ ਅਕਾਲੀ ਦਲ ਦੇ ਪੰਜ ਸੌ ਛੱਬੀ ਡੈਲੀਗੇਟਾਂ ਵਿੱਚੋਂ ਬਹੁਸੰਮਤੀ ਅਜੇ ਵੀ ਸੁਖਬੀਰ ਬਾਦਲ ਨਾਲ ਖੜੇ ਜਾਪਦੇ ਨੇ। ਦੂਜੇ ਪਾਸੇ ਅਕਾਲੀ ਦਲ ਸੁਧਾਰ ਲਹਿਰ ਦੇ ਆਗੂ ਵੀ ਅਕਾਲੀ ਦਲ ਦੇ ਡੈਲੀਗੇਟਾਂ ਨਾਲ ਸੰਪਰਕ ਬਣਾਉਣ ਦੀਆਂ ਕੋਸ਼ਿਸ਼ਾਂ 'ਚ ਲੱਗ ਗਏ ਨੇ। ਇਹਦੇ ਬਾਰੇ ਤੁਹਾਨੂੰ ਅੱਗੇ ਜਾ ਕੇ ਖਬਰ ਦਿੰਨੇ ਆ ਕਿ ਕੀ ਚੱਲ ਰਿਹਾ, ਕੀ ਨਹੀਂ ਚੱਲ ਰਿਹਾ। ਸੀਨੀਅਰ ਕਾਲਮ ਨਵੀਸ ਤੇ ਪੱਤਰਕਾਰ ਹਰਜਿੰਦਰ ਸਿੰਘ ਲਾਲ ਨੇ ਇਹ ਬ੍ਰੇਕਥਰੂ ਦਿੱਤਾ ਇਸ ਮਾਮਲੇ ਦੇ ਅੰਦਰ। ਇੱਕ ਵੱਡੀ ਡਿਵੈਲਪਮੈਂਟ ਹੈ। ਜੇਕਰ ਅਕਾਲੀ ਦਲ ਦੇ ਵਿੱਚ ਅਜਿਹਾ ਹੋਣ ਜਾ ਰਿਹਾ ਹੈ ਤਾਂ ਇਹਦੇ ਮਾਇਨੇ ਅਤੇ ਇਹਦੀ ਪੋਲੀਟੀਕਲ ਟਰਾਂਸਲੇਸ਼ਨ ਵੱਖਰੀ ਤਰ੍ਹਾਂ ਦੀ ਹੋਵੇਗੀ, ਕਿਉਂਕਿ ਬੀਤੇ ਵੀਹ ਸਾਲਾਂ ਤੋਂ ਅਕਾਲੀ ਦਲ ਦੇ ਅੰਦਰ ਅਜਿਹੀ ਵਿਵਸਥਾ ਦੇਖਣ ਨੂੰ ਨਹੀਂ ਮਿਲੀ। ਹਾਲਾਂਕਿ ਉਹਦੇ ਚੋਂ ਦਸ ਸਾਲ ਅਕਾਲੀ ਦਲ ਸੱਤਾ 'ਚ ਰਿਹਾ ਜਾਂ ਮੁੱਖ ਵਿਰੋਧੀ ਧਿਰ ਦੇ ਰੂਪ ਦੇ ਵਿੱਚ ਵਿਚਰਦਾ ਰਿਹਾ, ਯਾਨੀ ਕਿ ਇੱਕ ਵੱਡੀ ਪਾਰਟੀ ਬਣ ਕੇ ਵੱਡੇ ਦਲ ਦੇ ਤੌਰ ਤੇ ਪੰਜਾਬ ਦੀ ਸਿਆਸਤ ਨੂੰ ਆਪਣੇ ਇਸ਼ਾਰਿਆਂ ਤੇ ਨਚਾਉਂਦਾ ਰਿਹਾ। ਹੁਣ ਹਾਲਾਤ ਵੱਖਰੇ ਨੇ, ਹੁਣ ਸਿਚੁਏਸ਼ਨਸ ਡਿਫਰੈਂਟ ਹੋ ਚੁੱਕੀਆਂ ਨੇ, ਜਿਸ ਕਰਕੇ ਅਕਾਲੀ ਦਲ ਲਈ ਸਥਿਤੀਆਂ ਪਹਿਲਾਂ ਵਾਲੀਆਂ ਨਹੀਂ ਹਨ। ਇਸ ਕਰਕੇ ਅਕਾਲੀ ਦਲ ਦੇ ਵਿੱਚ ਇਹ ਕੁਝ ਹੋਣਾ ਲਾਜ਼ਮੀ ਸੀ। ਆਮ ਹੀ ਖੁੰਡਾਂ ਤੇ ਤੁਸੀਂ ਗੱਲ ਸੁਣਦੇ ਸੀ ਕਿ ਪ੍ਰਕਾਸ਼ ਸਿੰਘ ਬਾਦਲ ਨੂੰ ਅੱਖਾਂ ਮੀਟਣ ਦਿਓ, ਫਿਰ ਦੇਖਿਓ ਅਕਾਲੀ ਦਲ 'ਚ ਰਫੜ ਪੈਂਦਾ। ਉਹ ਗੱਲ, ਉਹ ਖੁੰਡ ਚਰਚਾ ਜਿਹੜੀ ਹੈ ਉਹ ਸੱਚ ਹੋ ਨਿਬੜੀ ਹੈ। ਹੋਰ ਸੁਖਬੀਰ ਸਿੰਘ ਬਾਦਲ ਇਸ ਸਾਰੇ ਪਏ ਖਿਲਾਰੇ ਨੂੰ ਜਿਹੜਾ ਸਮੇਟਣ ਦੀ ਕੋਸ਼ਿਸ਼ ਕਰਦੇ ਨੇ। ਜੇਕਰ ਪੰਜ ਸੌ ਛੱਬੀ ਡੈਲੀਗੇਟਾਂ ਦੇ ਇਜਲਾਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੁਬਾਰਾ ਪ੍ਰਧਾਨ ਬਣ ਜਾਂਦੇ ਨੇ, ਇਹ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਹੋਵੇਗੀ। ਜੇਕਰ ਬਾਗੀ ਧੜਾ ਇਹਨਾਂ ਪੰਜ ਸੌ ਛੱਬੀਆਂ 'ਚ ਡੈਂਟ ਪਾ ਕੇ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਮੱਦੇ ਮੁਕਾਬਲ ਕੋਈ ਹੋਰ ਉਮੀਦਵਾਰ ਖੜਾ ਕਰਕੇ ਇੱਕ ਸਿਆਸੀ ਝਟਕਾ ਜੇ ਦੇ ਸਕਦਾ ਹੋਇਆ ਸੁਖਬੀਰ ਸਿੰਘ ਬਾਦਲ ਨੂੰ ਉਸ ਵਿਅਕਤੀ ਦੀ ਚੋਣ ਕਰਾ ਕੇ, ਇਹ ਵੀ ਇੱਕ ਹੁਣ ਵੱਡੀ ਪਰਖ ਦੀ ਘੜੀ ਦੋਵਾਂ ਧਿਰਾਂ ਲਈ ਖੜੀ ਹੋ ਜਾਣੀ ਹੈ। ਹੁਣ ਸੁਖਬੀਰ ਸਿੰਘ ਬਾਦਲ ਇੱਕ ਵਾਰ ਤਾਂ ਪ੍ਰਧਾਨਗੀ ਤੋਂ ਪਿੱਛੇ ਹਟਣ ਦੇ ਲਈ ਤਿਆਰ ਹੋ ਗਏ ਨੇ। ਤੁਹਾਡੀ ਕੀ ਰਾਏ ਹੈ ਇਸ ਮਾਮਲੇ ਦੇ ਵਿੱਚ? ਕਮੈਂਟ ਬਾਕਸ 'ਚ ਜ਼ਰੂਰ ਦਿਓ।